ਪ੍ਰਭਾਵ ਤਾਂ ਦੇਖੋ ਜੀ ਪੈਣਾ ਹੀ ਐ ਇਸ ਚੀਜ਼ ਦਾ ਠੀਕ ਹੈ ਅਸੀਂ ਵੀ ਪ੍ਰਭਾਵ ਬਣਾਉਣ ਖਾਤਰ ਇਹ ਹੜਤਾਲ ਕਰੀ ਆ ਅ ਅਸੀਂ ਚਾਹੁੰਦੇ ਆ ਡੀਜ਼ਲ ਤੇ ਜਿਹੜੀਆਂ ਇਹ ਡੀਜ਼ਲ ਪੈਟਰੋਲ ਤੇ ਗੈਸ ਵਾਲੀਆਂ ਗੱਡੀਆਂ ਦਾ ਬੰਦ ਨੇ ਬਿਲਕੁਲ ਏ ਪਰ ਵਿੱਚ ਡਰਾਈਵਰ ਵੀਰ ਨੇ ਵੀ ਜਿਹੜੇ ਟਰਾਂਸਪੋਰਟਾਂ ਤੋਂ ਜਾਂ ਆਲੇ ਦੁਆਲੇੋਂ ਮਾਲ ਭਰੀ ਜਾਂਦੇ ਆ ਉਹਨਾਂ ਨੂੰ ਮੇਰੀ ਬੇਨਤੀ ਐ ਵੀ ਏਕਾ ਬਣਾ ਕੇ ਰੱਖਣ ਭਰਾਵੋ ਖੁੱਡੀ ਖਾਤਰੀ ਸਾਰੇ ਬੰਦੇ ਦੇ ਦੇਖੋ ਸਾਡਾ ਇਹਨਾਂ ਦਾ ਨਿਤਦਾ ਰੋਜ਼ ਦਾ ਕੰਮ ਹੈ ਹਜ਼ਾਰ-ਹਜ਼ਾਰ ਰੁਪਏ ਦਾ ਇਹਨਾਂ ਨੂੰ ਵੀ ਘਾਟਾ ਪੈ ਰਿਹਾ ਹੈ ਠੀਕ ਹੈ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਇੱਕਾ ਥੋੜਾ ਹੋਊਗਾ ਖੁੱਡੀ ਖਾਤਰੀ ਇਹ ਸਾਰੇ ਗਿਆਨੇ ਖੜੇ ਨੇ ਜਿਹੜੇ ਇਹ ਕਾਲੇ ਕਾਨੂੰਨ ਬਣਾਏ ਨੇ ਮੋਦੀ ਸਰਕਾਰ ਨੇ ਠੀਕ ਹੈ ਨਾ ਇਹ ਕੱਲੇ ਕੋਈ ਟਰੱਕ ਡਰਾਈਵਰ ਵਾਸਤੇ ਨਹੀਂ ਇਹ ਜਿਹੜਾ ਕੋਈ ਕਾਰ ਦਾ ਡਰਾਈਵਰ ਵੀ ਜਾਂ ਮੋਟਰਸਾਈਕਲ ਵੀ ਚਲਾਉਂਦਾ ਹਰ ਇੱਕ ਡਰਾਈਵਰ ਵਾਸਤੇ ਨੇ ਹਰੇਕ ਵਾਸਤੇ ਇਹ ਲਾਗੂ ਹੁੰਦੇ ਨੇ ਕਾਨੂੰਨ ਤੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਇਹ ਫੈਸਲਾ ਗਲਤ ਹੈ ਜੀ ਸਰਕਾਰ ਦਾ ਬਿਲਕੁਲ ਹੀ ਗਲਤ ਫੈਸਲਾ ਹੈ ਕਿਉਂਕਿ ਜਿਹੜਾ ਕੋਈ ਵੀ ਡਰਾਈਵਰ ਹੈ ਇੱਕ ਤਾਂ ਇਹਨਾਂ ਨੇ ਕਰਿਆ ਵੀ 10 ਲੱਖ ਰੁਪਏ ਜੁਰਮਾਨਾ ਉੱਤੇ ਦੀ 10 ਸਾਲ ਦੀ ਕੈਦ ਜਿਹੜੇ ਜਿਸ ਬੰਦੇ ਕੋਲੇ 10 ਲੱਖ ਰੁਪਏ ਉਹ ਕਿਸੇ ਵੀ ਡਰਾਈਵਰ ਹੀ ਥੋੜੀ ਕਰੂਗਾ 5-7 ਲੱਖ ਰੁਪਏ ਦੀ ਤਾਂ ਗੱਡੀ ਹੁੰਦੀ ਹੈ ਜੀ ਜਿਹੜਾ ਟਰੱਕ ਚਲਾਉਂਦਾ ਉਹ ਤੇ ਉੱਤੇ ਦੀ ਜੇ 10 ਲੱਖ ਰੁਪਏ ਉਹਦੇ ਕੋਲੇ ਹੋਵੇ ਭਰਨ ਵਾਸਤੇ ਜੇ ਉਹ ਤੋਂ ਚਲੋ ਅਚਾਨਕ ਕਿਸੇ ਤੋਂ ਹੋ ਜਾਂਦਾ ਜਦੋਂ ਉਹਦੇ ਕੋਲੇ 10 ਲੱਖ ਰੁਪਏ ਨਹੀਂ ਹੋਊਗਾ ਉਹ ਤਾਂ ਫਿਰ ਸਾਰੀ ਉਮਰ ਵਿਚਾਰਾ ਜੇਲ੍ਹ 'ਚ ਬੈਠਾ ਰਹੂਗਾ ਅੱਜ ਤਾਂ ਇਹਨਾਂ ਨੇ 10 ਸਾਲ ਦੀ ਸਜ਼ਾ ਕਰੀ ਹੈ ਕੱਲ ਨੂੰ ਫਾਂਸੀ ਕਰਨਗੇ ਜਦੋਂ ਕੋਈ ਵੀ ਬੰਦਾ ਡਰਾਈਵਰੀ ਕਰਦਾ ਹੈ ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕਰਦਾ ਐਕਸੀਡੈਂਟ ਉਹਦਾ ਨਾਮ ਤਾਂ ਹੀ ਰੱਖਿਆ ਅਚਾਨਕ ਹੋ ਜਾਂਦਾ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈ ਐਕਸੀਡੈਂਟ ਤੇ ਮੇ ਸਪਲਾਈ ਹੈ ਇਹ ਤੇ ਸਪਲਾਈ ਤਾਂ ਫਿਰ ਬਿਲਕੁਲ ਠੱਪ ਕਿੰਨੇ ਕ ਟਰੱਕ ਨਿਕਲਦੇ ਸੀ ਡੇਲੀ ਅੰਡੇ ਦੇ ਗੈਸਪਲਾਨ ਡੇਲੀ ਇੱਥੋਂ 150 ਤੋਂ ਲੈ ਕੇ ਮਤਲਬ 200 ਤੱਕ ਦਾ ਟਰੱਕ ਨਿਕਲਦਾ ਹੈ ਕੱਲਾ ਇਹੀ ਨਹੀਂ ਸਬਜ਼ੀਆਂ ਦੁੱਧ ਵਾਲੇ ਹੋਰ ਇਹ ਤਾਂ ਤੁਸੀਂ ਦੇਖਿਓ ਵੀ ਪੰਜ ਚਾਰ ਦਿਨਾਂ ਦੇ ਵਿੱਚ ਚੀਕਾ ਨਿਕਲ ਜਾਣਗੀਆਂ ਪੂਰੇ ਹਿੰਦੁਸਤਾਨ ਦੀਆਂ ਠੀਕ ਹੈ ਨਾ ਪਰ ਡਰਾਈਵਰ ਵੀਰੇ ਇੱਕਾ ਰੱਖਣ ਮੇਰੀ ਆਪਰੇਟਰ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਉਹ ਡਰਾਈਵਰਾਂ ਨੂੰ ਮਜਬੂਰ ਨਾ ਕਰਨ ਵੀ ਜਾ ਕੇ ਤੁਸੀਂ ਗੱਡੀਆਂ ਭਰੋ ਜਾਂ ਜਾਓ ਤਰੋ ਕਿਉਂਕਿ ਰਸਤੇ 'ਚ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਠੀਕ ਹੈ ਨਾ ਤੇ ਇਹੀ ਬੇਨਤੀ ਕਰਦੇ ਆ ਆਪਰੇਟਰ ਵੀਰਾਂ ਨੂੰ ਵੀ ਦੇਖੋ ਆਪਾਂ ਨੂੰ ਵੀ ਪਤਾ ਹੈ ਇਹ ਸਾਰਾ ਆਪਣੇ ਤੇ ਹੀ ਆਉਣਾ ਕਿਉਂਕਿ ਜੇ ਡਰਾਈਵਰ ਦੀ ਜਮਾਨਤ ਹੋਊਗੀ ਤਾਂ ਗੱਡੀ ਦੀ ਜਮਾਨਤ ਹੋਊਗੀ ਗੱਡੀਆਂ ਖੜੀਆਂ ਗਲ ਜਾਣਗੀਆਂ ਮੈਂ ਖੁਦ ਟਰਾਂਸਪੋਰਟਰ ਐ ਮੇਰੇ ਡਰਾਈਵਰ ਵੀ ਮੈਨੂੰ ਜਵਾਬ ਦਿੰਦੇ ਨੇ ਕਹਿੰਦੇ ਜੀ ਆਪਦਾ ਹਿਲਾ ਕਰ ਲੋ ਇਹ ਜਿਹੜੀ ਸਰਕਾਰ ਐ ਮੋਦੀ ਸਰਕਾਰ ਐ ਇਹ ਰਲਈ ਹੋਈ ਐ ਮਤਲਬ ਆਪਣੇ ਵੱਡੇ ਘਰਾਣਿਆਂ ਦੇ ਨਾਲ ਉਹ ਇਹ ਜਿਹੜੇ ਛੋਟੇ-ਮੋਟੇ ਆਪਰੇਟਰ ਨੇ ਇਹਨਾਂ ਨੂੰ ਮਤਲਬ ਰੋਲ ਕੇ ਵੱਡੇ ਆਪਰੇਟਰਾਂ ਦਾ ਕੰਮ ਚਲਾਉਣਾ ਚਾਹੁੰਦੇ ਨੇ ਜਿੱਦਾਂ ਪਹਿਲਾਂ ਵਾਨੀਆਂ-ਡਾਨੀਆਂ ਦਾ ਕੰਮ ਤੋਰਿਆ ਐ ਉਦਾਂ ਹੀ ਇਹ ਛੋਟੇ ਆਪਰੇਟਰਾਂ ਨੂੰ ਰੋਲ ਦੇਣਗੇ ਵੱਡੇ ਆਪਰੇਟਰ ਪੈਦਾ ਹੋ ਜਾਣਗੇ ਇੱਥੇ ਆਪਣੀ ਯੂਨੀਅਨ ਚ ਕਿੰਨੀਆਂ ਗੱਡੀਆਂ ਨੇ ਜੀ ਸਾਡੇ ਗੈਸ ਪਲਾਟ ਦੇ ਵਿੱਚ ਘੱਟੋ ਘੱਟ 250 ਗੱਡੀਆਂ ਜੀ ਤੇ ਯੂਨੀਅਨ ਦੇ ਵਿੱਚ 500 ਗੱਡੀਆਂ ਸਾਰੀਆਂ ਗੱਡੀਆਂ ਖੜੀਆਂ ਨੇ ਅਸੀਂ ਹੋਰ ਵੀ ਸਾਰੀਆਂ ਪੰਜਾਬ ਦੀਆਂ ਯੂਨੀਅਨਾਂ ਨੂੰ ਪੰਜਾਬ ਦੀਆਂ ਕੀ ਆਲ ਇੰਡੀਆ ਦੀਆਂ ਯੂਨੀਅਨਾਂ ਨੂੰ ਅਸੀਂ ਇਹ ਅਪੀਲ ਕਰਦੇ ਆਂ ਵੀ ਸਾਰੇ ਆਪਣਾ ਕੰਮ ਬੰਦ ਰੱਖਣ ਦਾ ਡਰਾਈਵਰ ਇੱਕ ਤਾਂ ਜਿੰਦਾਬਾਦ ਆ ਜੀ ਸਾਰੇ ਡਰਾਈਵਰਾਂ ਨੂੰ ਚੰਗਾ ਹੀ ਸੋਚਣਾ ਚਾਹੀਦਾ ਜੇ 2-4 ਚਲਾਉਣਗੇ ਵੀ ਉਹ ਆਪਣੀ ਜਾਨ ਨੂੰ ਖਤਰਾ ਆਪ ਲੈਣਗੇ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਕਾਨੂੰਨ ਨੇ ਇਹਨਾਂ ਦੀ ਸਖਤ ਨਿੰਦਾ ਵਿਰੋਧ ਕਰਦੇ ਆ ਸੀ ਸਾਰੇ ਆਪਰੇਟਰ ਪ੍ਰਧਾਨ ਜੀ ਖੜੇ ਨੇ ਸਾਡੇ ਮੈਂਬਰ ਸਾਫ ਕਰੇ ਨੇ ਰਵੀ ਜੀ ਸਾਰੇ ਇਹ ਸਾਰੇ ਡਰਾਈਵਰ ਇਹਨੇ ਮੁੰਡੇ ਆਪਰੇਟਰ ਵੀ ਨੇ ਜੀ ਇਹਨਾਂ ਚੋਂ ਇੰਡੀਅਨ ਦੇ ਉਹ ਤੋਂ ਬਾਅਦ ਦੇ ਵਿੱਚ ਇਹ ਜਿਹੜੇ ਸੋਚ ਰਹੇ ਨੇ ਵੀ ਇਹ ਟਰੱਕਾਂ ਤੇ ਲਾਗੂ ਹੋਊਗਾ ਆਪਣੇ ਕਾਨੂੰਨ ਤਾਂ ਇਹ ਆ ਵੀ ਵੱਡੀ ਗੱਡੀ ਦਾ ਕਸੂਰ ਆ ਚਾਹੇ ਕੋਈ ਸਾਈਕਲ ਆ ਚਾਹੇ ਕੋਈ ਮੋਟਰਸਾਈਕਲ ਆ ਜੇ ਕੋਈ ਮਾਰੂਗਾ ਉਹ ਬੜੇ ਦਾ ਕਾਨੂੰਨ ਆ ਸਾਡੇ ਵਾਸਤੇ ਤਾਂ ਇਕੱਲੇ ਵਾਸਤੇ ਕਾਨੂੰਨ ਨਹੀਂ ਲਾਗੂ ਹੋਇਆ ਇਹ ਸਾਰੇ ਇੰਡੀਆ ਵਾਸਤੇ ਹੀ ਆਈ ਆਲ ਇੰਡੀਆ ਵਾਸਤੇ ਆ ਹੋਊਗਾ ਵੀ ਇਹ ਮਰਨਗੇ ਵੀ ਸਾਰੇ 10 ਲੱਖ ਰੁਪਈਆ ਜਿਹਦੇ ਕੋਲ ਹੋਵੇ ਉਹ ਇੱਕ ਅਪੋਰਚ्युनिटी ਦੁਕਾਨ ਖੋਲ ਕੇ ਨਹੀਂ ਬੈਠੂ ਚਾਦੀ ਦੁਕਾਨ ਖੋਲ ਕੇ ਨਹੀਂ ਬੈਠੀ ਮੋਦੂ ਜੀ ਕਿੰਨਾ ਕੁ ਬਣ ਲੱਗੇ ਹੁਣ ਸਾਡੇ ਪਰ ਕਾਨੂੰਨ ਲਾਗੂ ਕਰਨ ਲੱਗੇ ਇਹਨਾਂ ਨੇ ਅਮਿਤ ਸ਼ਾਹ ਜੀ ਮਿੰਟ ਜੀ ਕਹਿ ਰਹੇ ਨੇ 10 ਲੱਖ ਰੁਪਈਆ ਇਹਨਾਂ ਨੇ ਤਾਂ ਕਹਿਤਾ 10 ਲੱਖ 10 ਲੱਖ ਰੁਪਈਆ ਜਿਹਦੇ ਕੋਲ ਉਹ ਡਰਾਈਵਰੀ ਕੀ ਕਰੂ ਉਹਨੂੰ ਕੀ ਲੋੜ ਹੈ ਡਰਾਈਵਰੀ ਕਰਨ ਦੀ 12-12000 ਤੋਂ ਲੈ ਕੇ 5-5000 ਤਨਖਾਹ ਹੈ ਡਰਾਈਵਰਾਂ ਦੀ ਵਿਚਾਰਿਆਂ ਨੂੰ ਕੋਈ ਮਾਲਕ ਕਈ ਵਾਰ ਪੈਸੇ ਵੀ ਨਹੀਂ ਦੇ ਕੇ ਰਾਜੀ ਅੱਗੇ ਜਦੋਂ ਬਾਹਰ ਜਾਂਦਾ ਤੇ ਪੁਲਿਸ ਲੁੱਟ ਲੈ ਜਾਂਦੀ ਆ ਮੰਨ ਲਓ ਐਕਸੀਡੈਂਟ ਹੋ ਗਿਆ ਐਕਸੀਡੈਂਟ ਆਉਣ ਤੇ ਕਦੋਂ ਪੁਲਿਸ ਆਉਂਦੀ ਆ ਦਾ 2 ਮਿੰਟ ਚ ਜਾਂ 10 ਮਿੰਟ ਚ ਕਹਿੰਦੇ ਡਰਾਈਵਰ ਚੱਕ ਕੇ ਲੈ ਕੇ ਜਾਵੇ ਜੇ ਡਰਾਈਵਰ ਚੱਕ ਕੇ ਲੈ ਕੇ ਜਾਓ ਲੋਕ ਪਬਲਿਕ ਉਹੀ ਲੱਤਾਂ ਤੋੜ ਦੂਦੀਆਂ ਛੱਡ ਦੂਗੀ ਪਬਲਿਕ ਉਹਦਾ ਕੌਣ ਜ਼ਿੰਮੇਵਾਰ ਆ ਮੋਦੀ ਜੀ ਨੂੰ ਇਹ ਤਾਂ ਪੁੱਛੋ ਪਹਿਲਾਂ ਉਹਨਾਂ ਨੇ ਕਾਨੂੰਨ ਤਾਂ ਲਾਗੂ ਕਰਤੇ ਉਹਦਾ ਕੋਈ ਜ਼ਿੰਮੇਵਾਰ ਹੈਗਾ ਜੀ ਕੋਈ ਨਹੀਂ ਹੈਗਾ ਡਰਾਈਵਰਾਂ ਵਾਸਤੇ ਸਾਰਾ ਕਾਨੂੰਨ ਹੈ ਡਰਾਈਵਰ ਨਾਲ ਕਿਹੜਾ ਸਕਿਉਰਟੀ ਤੁਰੀ ਜਾਂਦੀ ਹੈ ਵੀ ਜਿਹੜੇ ਚੱਕੇ ਲੱਦ ਤੂੰ ਪਹਿਲਾਂ ਉਹਦੀ ਗੱਡੀ ਐਕਸੀਡੈਂਟ ਹੋ ਗਈ ਫਿਰ ਉਹਨੂੰ ਹਸਪਤਾਲ ਪਹੁੰਚਾਉ ਹਸਪਤਾਲ 'ਚ ਉਹਦਾ ਪਰਿਵਾਰ ਆਊਗਾ ਕੂਕਾ ਦੱਸੋ ਕਿਨੇ ਮਾਰੇ ਇਹਨੇ ਮਾਰੇ ਜਿਉ ਕੱਲਾ ਹੁੰਦਾ ਕਿਹੜਾ ਮਾਰ ਦੂ ਮੰਨ ਲਓ ਵਿਹਾਰ 'ਚ ਮਾਰਦਾ ਜੁਪੀ 'ਚ ਮਾਰਦਾ ਪੰਜਾਬ 'ਚ ਮਾਰਦਾ ਸਾਡੇ ਭਈਏ ਨੇ ਮਾਰਦਾ ਸੀ ਭਈਏ ਨੂੰ ਛੱਡ ਦੇਂਗੇ ਮਾਰ ਦੇਂਗੇ ਅਸੀਂ ਕੁੱਟ ਕੁੱਟ ਕੇ ਤਾਂ ਕੌਣ ਜ਼ਿੰਮੇਵਾਰ ਹੈ ਇਹਨਾਂ ਨੇ ਕਾਨੂੰਨ ਲਾਗੂ ਕਰਤੇ ਪਰ ਇਹ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਪੈਣਗੇ ਸਾਡਾ ਭਾਈਚਾਰਾ ਕਾਇਮ ਆ ਖੜੇ ਨੇ ਮੁੰ ਇਹ ਬਿੱਲ ਹੀ ਰਹਿਣਗੇ ਹੁਣ ਵਿਚਾਰੇ ਇਹਨਾਂ ਨੂੰ ਤਾਂ ਦਿਹਾੜੀ ਕਰ ਲੈਣਗੇ 500 ਰੁਪਇਆ 15000 ਤਾਂ ਬਣ ਜੂ ਕੰਮ ਕਰ ਬਿਲਕੁਲ ਠੱਪ ਕਰ ਰਹੇ ਹੈਗੇ ਜੀ ਠੱਪ ਹੋਊਗਾ ਬਿਲਕੁਲ karenge si ਸਾਨੂੰ ਕੋਈ ਡਰਾ ਕਿਸੇ ਦਾ ਪ੍ਰਾਈਵੇਟ ਕੰਮ ਨੇ ਕਿਹੜਾ ਸਰਕਾਰ ਪੈਸਾ ਦਿੰਦੀ ਆ ਸਰਕਾਰ ਤਾਂ ਖੁੰਦੀ ਆ ਉਲਟੀ ਅਨਸ਼ੋਰ ਦਾ ਸਾਨੂੰ ਕੀ ਫਾਇਦਾ ਹੋਇਆ ਬਣਾ ਆਪਰੇਟਰ ਨੂੰ ਵੀ ਕੀ ਫਾਇਦਾ ਅਨਸ਼ੋਰ ਬਣਾਉਣ ਦਾ ਅਸੀਂ ਖੁਦ ਡਰਾਈਵਰ ਆ ਅਮਾਚਾਰ ਗੱਡੀਆਂ ਦਾ ਮਾਲਕਾ ਚਾਰੇ ਖੜੀਆਂ ਨੇ ਰੁਪਇਆ ਇੱਕ ਨਹੀਂ ਵਤ ਰਹੇ ਇੱਕ ਸਾਲ ਹੋ ਗਈ ਦੱਸੋ ਕਿੱਧਰ ਨੂੰ ਜਾਈਏ ਜੱਦਾ ਕਰੋਨਾਂ ਕਾਲ ਆਇਆ ਕਿਸ਼ਤ ਨਹੀਂ ਭਰ ਹੋ ਰਹੀ 70 7000 ਦੀ ਇਹ ਵਿਚਾਰੇ ਕਿੱਥੋਂ ਲੈ ਜਾਣਗੇ ਪ ਇਹਦਾ ਹੋਰੇ ਟੱਕਾ ਕਰ ਰਹੇ ਨੇ ਪੰਜ ਚਾਰ ਜਿਹੜੇ ਜਿਹਦੇ ਕੋਈ ਪੰਜ ਸੱਤ ਅਗੱਡੀਆਂ ਨੇ ਹਵਾ 'ਚ ਫਿਰਦਾ ਕੋਈ ਕੁਝ ਨਹੀਂ ਕਰ ਸਕਦਾ ਅਸੀਂ ਬੰਦ ਕਰਵਾ ਦੇਗੇ ਕਰਾएंगे ਵੀ ਇਹ ਕੋਈ ਸਾਨੂੰ ਕਿਸੇ ਦਾ ਡਰ ਨਹੀਂ ਹੈ ਸਾਨੂੰ ਸਰਕਾਰ ਦਾ ਕੋਈ ਡਰ ਨਹੀਂ ਸਾਡੇ ਵਾਸਤੇ ਕਿਹੜਾ ਕੋਈ ਕਾਨੂੰਨ ਵਧੀਆ ਬਣਾ ਰਹੀ ਆ ਬੇਕਾਰੇ ਨੇ ਇਹ ਇਹਦੇ ਤੇ ਦੇਖੋ ਜੀ ਜਿਵੇਂ ਪਹਿਲਾਂ ਤਿੰਨ ਕਾਨੂੰਨ ਖੇਤੀ ਤੇ ਬਣਾਏ ਤੇਗੇ ਠੀਕ ਆ ਉਹ ਜਿਵੇਂ ਜਿਵੇਂ ਲੋਕਾਂ ਨੂੰ ਜਾਣਕਾਰੀ ਹੋਈ ਜਿਉਂ-ਜਿਉਂ ਤਿੱਖਾ ਹੁੰਦਾ ਗਿਆ ਓਕਣੇ ਆ ਕੇ ਜਿਹੜਾ ਡਰਾਈਵਰੀ ਦਾ ਹੁਣ ਡਰਾਈਵਰਾਂ ਤੇ ਕਾਨੂੰਨ ਬਣਾਇਆ ਗਿਆ ਇਹ ਜਿਉਂ-ਜਿਉਂ ਤਿੱਖਾ ਹੁੰਦਾ ਜਾਂਦਾ ਕਿ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਦਾ ਕਿ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਆਹ ਦੇ ਕਈ ਸੂਬਿਆਂ ਦੇ ਵਿੱਚ ਤਾਂ ਜਾਂਦੀ 4-5 ਦਿਨ ਉਹ ਗ੍ਰੇਕ ਸਟ੍ਰਾਈਕ ਕੋਈ ਨੂੰ ਠੀਕ ਆ ਸਟੇਰੀਓ ਸੋਡੋ ਹੜਤਾਲ ਆ ਜਿਹੜੀ ਡਰਾਈਵਰਾਂ ਵੱਲੋਂ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਸਾਡਾ ਕਿਸੇ ਪਲਾਟਨਾ ਵਿਰੋਧ ਨਹੀਂ ਸਾਡਾ ਕਿਸੇ ਮਾਲਕਨਾ ਵਿਰੋਧ ਨਹੀਂ ਸਾਡਾ ਵਿਰੋਧ ਆ ਕਾਨੂੰਨ ਨਾਲ ਜਿਹੜਾ ਕਾਨੂੰਨ ਬਣਾਇਆ ਉਹਨਾਂ ਨੇ ਉਹ ਕਾਨੂੰਨ ਵਾਪਸ ਕਰਨਾ ਸੀ ਗੱਟੀਆਂ ਹੁਣੇ ਭਰਨ ਤਿਆਰਾਂਗੇ ਠੀਕ ਆ ਕੋਈ ਐਡਾ ਕੋਈ ਤਕੜਾ ਕੋਈ ਹੋ ਨਹੀਂ ਹੈਗਾ ਡਰਾਈਵਰ ਨਹੀਂ ਹੈਗਾ ਇਹ ਇਹ ਤਾਂ ਤੁਸੀਂ ਆ ਸਾਲੋ ਵੀ ਜੇ ਕੱਪੜੇ ਪਾਟੇ ਵੀ ਆਪਦੇ ਦੋ ਦੋ ਮਹੀਨੇ ਨੰਗਾ ਹੰਦਨੇ ਇੰਨੇ ਇੰਨੇ ਸਮਰੱਤ ਵੀ ਨਹੀਂ ਹੈਗੇ ਵੀ ਇਹ ਤੜਕੇ ਨੂੰ ਆ ਦੇ ਨਵਾਂ ਸੂਟ ਸਮਾ ਲੈਣ ਇਹ ਕਿੱਥੋਂ ਭਰਦਣਗੇ 4 ਲੱਖ ਰੁਪਇਆ ਕਿੱਥੋਂ ਕਰਦਣਗੇ ਤਨਖਾਹਾਂ ਇਹਨਾਂ ਦੀ ਉਹੀ 10000 7000 ਤਨਖਾਹਾਂ ਨਹੀਂ ਆ ਵੀ ਮੈਂ ਤਾਂ ਇਹ ਕਹਿਣਾਗਾ ਹੱਥ ਮੰਨ ਕੇ ਬੇਨਤੀ ਹੈਗੀ ਮੋਦੀ ਸਰਕਾਰ ਨੂੰ ਵੀ ਇਹਨੂੰ ਵਾਪਸ ਲੈ ਇੱਥੇ ਜਾਣਾ ਕਾਨੂੰਨ ਨੂੰ